ਸਤਿ ਸ਼੍ਰੀ ਅਕਾਲ ਜੀ, ਮੈਂ ਬਾਜਵਾ Boutique ਤੋਂ, ਬਰਨਾਲਾ ਸਿਟੀ ਤੋਂ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜਿਹੜੀ ਆਪਣੀ ਅੱਜ ਵਾਲੀ ਕਲੈਕਸ਼ਨ ਰਹੂਗੀ ਜੀ, ਬਹੁਤ ਹੀ ਸੋਹਣੇ ਜਿਹੇ ਸ਼ਰੱਗ ਵਾਲੇ ਸੂਟ ਰਹਿਣਗੇ, ਆਰੀ ਵਰਕ ਦੇ ਸੂਟ ਰਹਿਣਗੇ, ਹੈਂਡ ਵਰਕ ਦੇ ਸੂਟ ਰਹਿਣਗੇ ਐਂਡ ਨਾਰਮਲੀ ਜੋ ਆਪਣਾ ਮਸ਼ੀਨ ਵਰਕ ਦੇ ਸੂਟ ਰਹਿਣਗੇ। ਸਟਾਰਟਿੰਗ ਕਰਦੇ ਹਾਂ ਜੋ ਸੂਟ ਮੇਰੇ ਵੀਅਰ ਕੀਤਾ, ਇਹ ਵਾਲੇ ਆਪਾਂ ਸਾਰੇ ਸੂਟ ਜਿੰਨੇ ਵੀ ਪਏ ਨੇ, ਸਾਰੇ ਸੂਟ ਵੀਡੀਓ ਦੇ ਵਿੱਚ ਹੀ ਦਿਖਾਵਾਂਗੇ। ਜੋ ਸੂਟ ਮੇਰੇ ਵੀਅਰ ਕੀਤਾ ਹੋਇਆ, ਇਹ ਭੈਣ ਨੇ ਬਰਬਰੀ ਦਾ ਜਿਹੜਾ ਸ਼ਰੱਗ ਬਣਵਾਇਆ ਹੈਗਾ, ਬਹੁਤ ਹੀ ਸੋਹਣਾ ਜਿਹਾ ਬਣ ਕੇ ਜਿਹੜਾ ਰੈਡੀ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ ਉਹਨਾਂ ਦੀ ਲੈਂਥ ਤੇ ਬਹੁਤ ਹੀ ਸੋਹਣਾ ਜਿਹਾ ਉਹ ਨੀਚੇ ਜਿਹੜਾ ਸੂਟ ਬਣਵਾਇਆ, ਬਿਲਕੁਲ ਲਾਈਟ ਕਲਰ ਦਾ ਸੂਟ ਬਣਵਾ ਕੇ ਉਹਨਾਂ ਨੇ ਇਹ ਵਾਲਾ ਸ਼ਰੱਗ ਬਣਵਾਇਆ। ਤੇ ਇਹ ਉਹਨਾਂ ਦੀ ਬੇਟੀ ਦਾ ਵੀ ਨਾਲ ਹੀ ਆਪਾਂ ਨੇ ਸ਼ਰੱਗ ਰੈਡੀ ਕੀਤਾ ਜੀ, ਤੁਹਾਨੂੰ ਦਿਖਾਉਂਦੇ ਹਾਂ। ਇਹ ਉਹਨਾਂ ਦੀ ਬੇਟੀ ਦਾ ਸ਼ਰੱਗ ਰੈਡੀ ਕੀਤਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਸੇਮ ਐਸ it ਉਹਨਾਂ ਦੀ ਬੇਟੀ ਦਾ ਸ਼ਰੱਗ ਰੈਡੀ ਕੀਤਾ, ਉਹਨਾਂ ਨੇ ਮਾਵਾਂ ਧੀਆਂ ਨੇ ਜਿਹੜਾ ਸੂਟ ਰੈਡੀ ਕਰਵਾਇਆ ਹੈਗਾ। ਅਗਰ ਤੁਸੀਂ ਵੀ ਇੱਦਾਂ ਦੇ ਸੋਹਣੇ ਸੋਹਣੇ ਸੂਟ ਸਟਿਚ ਕਰਵਾਉਣਾ ਚਾਹੁੰਦੇ ਹੋ, ਸ਼ਰੱਗ ਤੁਸੀਂ ਕਰੇਪ ਦਾ ਵੀ ਬਣਵਾ ਸਕਦੇ ਹੋ, ਬਰਬਰੀ ਦਾ ਵੀ ਬਣਵਾ ਸਕਦੇ ਹੋ, ਜ਼ਬਰਜੱਟ ਦਾ ਵੀ ਬਣਵਾ ਸਕਦੇ ਹੋ, ਕਿਉਂਕਿ ਉਹਨਾਂ ਨੂੰ ਕਿਸੇ ਥੋੜ੍ਹਾ ਜਿਹਾ ਢਿਲਕਣਾ ਚਾਹੀਦਾ ਸੀਗਾ, ਠੀਕ ਹੈ ਜੀ, ਤਾਂ ਕਰਕੇ ਆਪਾਂ ਨੇ ਜਿਹੜਾ ਸ਼ਰੱਗ ਬਰਬਰੀ ਦਾ ਬਣਵਾਇਆ ਜੀ। ਉਸ ਤੋਂ ਬਾਅਦ ਜਿਹੜੇ ਸੂਟ ਆਪਾਂ ਨੇ ਰੈਡੀ ਕੀਤੇ ਨੇਗੇ, ਸੂਟ ਪਹਿਲਾਂ ਤਾਂ ਫੈਬਰਿਕ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਫੈਬਰਿਕ ਰਹੂਗਾ। ਸੈਕੰਡਲੀ ਇਸ ਦਾ ਵਰਕ ਚੈੱਕ ਕਰੋ ਜੀ, ਵਰਕ ਤੁਸੀਂ ਦੇਖ ਸਕਦੇ ਹੋ ਕਿੰਨਾ ਨੀਟ ਐਂਡ ਕਲੀਨ ਜਿਹਾ ਕੰਮ, ਪੈਚ ਲਗਾ ਕੇ। ਇਹਦੇ ਵਿੱਚ ਆਪਣੇ ਕੋਲ ਸੇਮ ਟੂ ਸੂਟ ਰੈਡੀ ਹੋਏ ਨੇ, ਪੈਚ ਲਗਾ ਕੇ ਜਿਹੜਾ ਆਰੀ ਪਲੱਸ ਹੈਂਡ ਦੇ ਨਾਲ ਕੰਮ ਹੋਇਆ, ਇਹ ਵਾਲਾ ਸਾਰਾ ਕੰਮ ਹੈਂਡ ਦੇ ਨਾਲ, ਸੌਰੀ ਆਰੀ ਦੇ ਨਾਲ ਕੀਤਾ, ਪੈਚ ਲੱਗਿਆ। ਇਹ ਵਾਲਾ ਸਾਰਾ ਕੰਮ ਹੈ ਜਿਹੜਾ ਹੈਂਡ ਦੇ ਨਾਲ ਪਰਲਸ, ਸੌਰੀ ਸਿੱਪੀ ਲਗਾਈ ਹੋਈ ਆ। ਬਹੁਤ ਹੀ ਨੀਟ ਐਂਡ ਕਲੀਨ ਜਿਹਾ ਕੰਮ ਕੀਤਾ। ਸੇਮ ਐਸ it ਕੰਮ ਜੋ ਆਪਾਂ ਨੇ ਘੇਰੇ ਦੇ ਉੱਪਰ ਕੀਤਾ, ਸੇਮ ਐਸ it ਬਾਹਾਂ ਦੇ ਉੱਪਰ ਵੀ ਕੀਤਾ ਜੀ। ਇਹ ਸੂਟ ਰੈਡੀ ਕਰਕੇ ਕਸਟਮਰ ਨੂੰ ਵਿਦਆਊਟ ਦੁਪੱਟਾ ਜਿਹੜਾ ਪੈ ਰਿਹਾ 2000 ਰੁਪਏ ਦੇ ਵਿੱਚ ਪੈ ਰਿਹਾ। ਇਹਦੇ ਵਿੱਚ ਕਲਰ ਆਪਾਂ ਨੇ ਦੋ ਰੈਡੀ ਕੀਤੇ ਹੋਏ ਨੇ ਜੀ। ਇੱਕ ਕਲਰ ਇਹ ਵਾਲਾ ਆ ਗਿਆ, ਇੱਕ ਇਹਦੇ ਨਾਲ ਦਾ ਸੇਮ ਕਲਰ ਹੀ ਇਹ ਵਾਲਾ ਆ ਗਿਆ ਜੀ, ਤੁਸੀਂ ਦੇਖ ਸਕਦੇ ਹੋਗੇ। ਇੱਕ ਕਲਰ ਇਹਦੇ ਵਿੱਚ ਇਹ ਵਾਲਾ ਆ ਗਿਆ। ਪ੍ਰਾਈਸ ਮੈਂ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਤਾ ਜੀ। ਉਸ ਤੋਂ ਜਿਹੜਾ ਆਪਣਾ ਅਗਲਾ ਆਰਟੀਕਲ ਆਊਗਾ, ਇਹ ਹੈਂਡ ਦਾ ਆਰਟੀਕਲ ਰਹੂਗਾ। ਕਲਰ ਆਪਸ਼ਨ ਇਹਦੇ ਵਿੱਚ ਅਸੀਂ ਤੁਹਾਨੂੰ ਸਾਰੇ ਦਿਖਾਵਾਂਗੇ। ਇਹ ਆਪਾਂ ਨੇ ਪਹਿਲਾਂ ਵੀ ਲੈ ਕੇ ਆਏ ਸੀ, ਰਿਪੀਟ ਦੇ ਉੱਪਰ ਫੇਰ ਆਪਾਂ ਭੈਣਾਂ ਦੀ ਡਿਮਾਂਡ ਦੇ ਉੱਪਰ ਜਿਹੜਾ ਲੈ ਕੇ ਆਏ ਹਾਂ। ਸੂਟ ਦੀ ਪਹਿਲਾਂ ਤਾਂ ਤੁਸੀਂ ਫੁੱਲ ਲੁੱਕ ਚੈੱਕ ਕਰੋ ਜੀ। ਪ੍ਰਾਈਸ ਜਿਹੜਾ ਰਹੂਗਾ ਸਿਰਫ 1650 ਰੁਪਇਆ ਪ੍ਰਾਈਸ ਰਹੂਗਾ। ਤੁਸੀਂ ਦੇਖ ਸਕਦੇ ਹੋਗੇ ਬਹੁਤ ਹੀ ਨੀਟ ਐਂਡ ਕਲੀਨ ਜਿਹਾ ਕੰਮ ਜਿਹੜਾ ਘੇਰੇ ਦੇ ਉੱਪਰ ਕੀਤਾ। ਘੇਰੇ ਦੇ ਉੱਪਰ ਵੀ ਪੈਚ ਲਗਾ ਕੇ ਇਹ ਵਾਲਾ ਸਾਰਾ ਸਾਰਾ ਹੀ ਕੰਮ ਜਿਹੜਾ ਹੈਂਡ ਦੇ ਨਾਲ ਹੋਇਆ ਹੋਇਆ ਸੀ। ਰਹੀ ਗੱਲ ਫੈਬਰਿਕ ਦੀ, ਫੈਬਰਿਕ ਰਹੂਗਾ ਬਿਲਕੁਲ ਪਿਓਰ ਸੌਫਟ ਵਾਲਾ ਜਿਹੜਾ ਔਰਗੈਂਜਾ ਰਹੂਗਾ। ਇਹਦੇ ਵਿੱਚ ਇਹ ਵਾਲੀ ਬਾਟਮ ਆ ਗਈ, ਬਾਟਮ ਦੇ ਉੱਪਰ ਵੀ ਪੈਚ ਲਗਾ ਕੇ ਟੋਟਲੀ ਹੈਂਡ ਦੇ ਨਾਲ ਨੀਟ ਐਂਡ ਕਲੀਨ ਜਿਹਾ ਕੰਮ ਕੀਤਾ। ਸੇਮ ਐਸ it ਕੰਮ ਬਾਜੂ ਦੇ ਨਾਲ ਕੀਤਾ ਹੈ। ਬਾਟਮ ਰਹੂਗੀ ਜਿਹੜੀ ਸਿਲਕ ਦੀ ਰਹੂਗੀ, ਸ਼ਰਟ ਜਿਹੜੀ ਰਹੂਗੀ ਔਰਗੈਂਜਾ ਦੀ ਰਹੂਗੀ ਜੀ। ਪ੍ਰਾਈਸ ਮੈਂ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਤਾ। ਘੇਰਾ ਤੁਸੀਂ 25 ਇੰਚ ਤੱਕ ਘੇਰਾ ਰੱਖ ਸਕਦੇ ਹੋਗੇ। ਬਾਟਮ ਜਿਹੜੀ ਇਹਦੀ ਬਣੂਗੀ ਸਿੰਪਲ ਬਣੂਗੀ, ਸਟ੍ਰੇਟ ਨਹੀਂ ਬਣੂਗੀ। ਇਹਦੇ ਵਿੱਚ ਜਿਹੜੇ ਕਲਰ ਆਪਸ਼ਨ ਅਸੀਂ ਤੁਹਾਨੂੰ ਸਾਰੇ ਦਿਖਾ ਦਿੰਦੇ ਹਾਂ ਜੀ, ਕਿਉਂਕਿ ਅਸੀਂ ਓਪਨ ਕਰਕੇ ਇੱਕ ਸੂਟ ਦਿਖਾਤਾ ਤੇ ਤਾਂ ਕਰਕੇ ਬਾਕੀ ਸਾਰੇ ਸੂਟ ਜਿਹੜੇ ਆਪਾਂ ਓਪਨ ਕਰਕੇ ਨਹੀਂ ਦਿਖਾਵਾਂਗੇ।
ਆ ਵੀ ਨੇੜੇ ਕਰਕੇ ਦਿਖਾ ਦਿਓ। ਸੈਕਿੰਡ ਕਲਰ ਜਿਹੜਾ ਇਹਦੇ ਵਿੱਚ ਆ ਗਿਆ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਇਹਦੇ ਨਾਲ ਰੈੱਡ ਕਲਰ ਦੀ ਬਾਟਮ ਲੱਗੀ ਹੋਈ ਹੈਗੀ। ਬਾਟਮ ਦੇ ਉੱਪਰ ਵੀ ਵਰਕ ਕੀਤਾ, ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਰੈੱਡ ਕਲਰ ਦੀ ਬਾਟਮ ਲੱਗੀ ਹੋਈ। ਪ੍ਰਾਈਸ ਜਿਹੜਾ ਸਾਰਿਆਂ ਦਾ ਸੇਮ ਹੀ ਰਹੂਗਾ। ਅਸੀਂ ਤੁਹਾਨੂੰ ਇਹਦੇ ਵਿੱਚ ਜਿੰਨੇ ਵੀ ਕਲਰ ਨੇ ਸਾਰੇ ਦਿਖਾ। ਇਹਦੇ ਨਾਲ ਲੱਗੀ ਹੋਈ ਹੈ ਪਿੰਕ ਕਲਰ ਦੀ, ਲਾਈਟ ਪਿੰਕ ਜੀ ਬਾਟਮ ਲੱਗੀ ਹੋਈ ਹੈ। ਗ੍ਰੇ ਕਲਰ ਦੀ ਸ਼ਰਟ ਰਹੂਗੀ। ਅਸੀਂ ਇਹ ਸ਼ਰਟ ਵੀ ਦਿਖਾਉਂਦੇ ਹਾਂ। ਇਹ ਵਾਲੀ ਸ਼ਰਟ ਆ ਗਈ। ਵਰਕ ਸਾਰਿਆਂ ਦਾ ਸੇਮ ਐਜ਼ it is ਰਹੂਗਾ। ਇਸ ਤੋਂ ਜਿਹੜਾ ਅਗਲਾ ਆਰਟੀਕਲ ਆ ਗਿਆ ਜੀ, ਇਹ ਵਾਲਾ ਆ ਗਿਆ। ਇਹ ਵਾਲਾ ਵੀ ਜਿਹੜਾ ਕਲਰ ਰਹੂਗਾ, ਲਾਈਟ ਗ੍ਰੇ ਕਲਰ ਰਹੂਗਾ। ਬਾਟਮ ਜਿਹੜੀ ਰਹੂਗੀ, ਮੋਰ ਪੰਖੀਆ ਬਾਟਮ ਰਹੂਗੀ। ਬਹੁਤ ਹੀ ਪਿਆਰਾ ਜਿਹਾ ਕਲਰ ਕੰਟਰਾਸਟ ਹੈ। ਬਾਕੀ ਭੈਣੋ, ਸਾਰਾ ਕੰਮ ਹੈਂਡ ਦੇ ਨਾਲ ਹੋਇਆ ਹੋਇਆ। ਲਓ, ਤੁਸੀਂ ਦੇਖ ਸਕਦੇ ਹੋ। ਅਸੀਂ ਓਪਨ ਕਰਕੇ ਇਹਨੂੰ ਤਾਂ ਨਹੀਂ ਦਿਖਾ ਰਹੇ ਕਿਉਂਕਿ ਉਹ ਆਪਣੇ ਆਲਰੇਡੀ ਇੱਕ ਸੂਟ ਓਪਨ ਕਰਕੇ ਦਿਖਾਤਾ। ਇਸ ਤੋਂ ਜਿਹੜਾ ਅਗਲਾ ਕਲਰ ਆ ਗਿਆ, ਇਹ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਹਾ ਕਲਰ ਆ। ਸਾਰੇ ਹੀ ਕੰਬੀਨੇਸ਼ਨ ਜਿਹੜੇ ਬਹੁਤ ਹੀ ਪਿਆਰੇ ਜਿਹੇ ਕੰਬੀਨੇਸ਼ਨ ਬਣੇ ਹੋਏ ਨੇਗੇ। ਇਸ ਤੋਂ ਜਿਹੜਾ ਅਗਲਾ ਕਲਰ ਆ ਗਿਆ ਸੀ, ਬਹੁਤ ਹੀ ਪਿਆਰਾ ਪਰਪਲ ਨਾਲ ਯੈਲੋ ਦਾ ਕੰਬੀਨੇਸ਼ਨ ਆ। ਤੁਸੀਂ ਦੇਖ ਸਕਦੇ ਹੋ, ਇਹ ਵਾਲੀ ਯੈਲੋ ਦਾ ਕੰਬੀਨੇਸ਼ਨ ਆ ਗਿਆ। ਬਾਕੀ ਭੈਣ, ਜੇ ਕਿਸੇ ਮੇਰੀ ਭੈਣ ਨੇ ਕੋਈ ਵੀ ਸੂਟ ਓਪਨ ਕਰਕੇ ਦੇਖਣਾ ਹੋਊਗਾ, ਅਸੀਂ ਓਪਨ ਕਰਕੇ ਵੀ ਤੁਹਾਨੂੰ ਦਿਖਾ ਦਾਂਗੇ ਜੀ। ਇਸ ਤੋਂ ਜਿਹੜਾ ਅਗਲਾ ਆਰਟੀਕਲ ਆ ਗਿਆ ਜੀ, ਇਹ ਵਾਲਾ ਕਲਰ ਆ ਗਿਆ। ਬਹੁਤ ਹੀ ਪਿਆਰਾ ਜਿਹਾ ਕਲਰ ਹੈ ਇਹ ਵੀ, ਤੁਸੀਂ ਚੈੱਕ ਕਰ ਸਕਦੇ ਹੋ ਕਲਰ ਸਾਰੇ। ਇਸ ਤੋਂ ਅਗਲਾ ਜਿਹੜਾ ਆ ਗਿਆ ਇਹ ਵਾਲਾ, ਇਹ ਗ੍ਰੇ ਨਾਲ ਇਹ ਵਾਲਾ। ਸਾਰੇ ਸੂਟ ਹੀ ਜਿੰਨੇ ਆਪਾਂ ਨੇ ਹੁਣ ਤੁਹਾਨੂੰ ਦਿਖਾਏ ਨੇ ਵੀਡੀਓ ਦੇ ਵਿੱਚ, ਸਾਰੇ ਸੂਟ ਹੀ ਰੈਡੀ ਟੂ ਡਿਸਪੈਚ ਨੇ। ਬਾਕੀ ਜੇ ਕੋਈ ਮੇਰੀ ਭੈਣ ਪ੍ਰੋਪਰ ਕੋਈ ਓਪਨ ਕਰਕੇ ਇਹਨਾਂ ਚੋਂ ਕਿਸੇ ਦੀ ਵੀ ਫੋਟੋ ਦੇਖਣਾ ਚਾਹੁੰਦੇ ਨੇ, ਤਾਂ ਤੁਸੀਂ ਸਾਨੂੰ WhatsApp message ਕਰ ਸਕਦੇ ਹੋ 9855462231 ਵਾਲੇ ਨੰਬਰ ਦੇ ਉੱਪਰ। ਕੰਮ ਤੁਹਾਨੂੰ ਅਸੀਂ ਇੱਕ ਵਾਰ ਪ੍ਰੋਪਰ ਕਲੋਜ਼ ਤੋਂ ਦਿਖਾ ਵੀ ਦਿੱਤਾ। ਸਾਰਾ ਸੇਮ ਐਜ਼ it is, ਜਿੱਦਾਂ ਇਹ ਵਾਲਾ ਹੈਂਡ ਦਾ ਕੰਮ ਹੋਇਆ ਹੋਇਆ, ਸਾਰਿਆਂ ਦੇ ਉੱਪਰ ਹੈਂਡ ਦਾ ਕੰਮ ਸੇਮ ਐਜ਼ it is ਹੀ ਕੀਤਾ। ਇੱਕ ਸੂਟ ਆਪਣੇ ਕੋਲ ਇਹ ਵਾਲਾ ਸਟਿਚ ਹੋ ਕੇ ਜਾ ਰਿਹਾ ਹੈਗਾ ਜੀ, ਤੁਸੀਂ ਦੇਖ ਸਕਦੇ ਹੋ। ਇਹ ਮੇਰੀ ਭੈਣ ਦਾ ਸਟਿਚ ਕਰਕੇ ਜਾ ਰਿਹਾ ਹੈਗਾ। ਬਹੁਤ ਹੀ ਪਿਆਰਾ ਜਿਹਾ ਆਰਟੀਕਲ ਬਣ ਕੇ ਰੈਡੀ ਹੋਇਆ। ਅਸੀਂ ਤੁਹਾਨੂੰ ਇਹ ਵੀ ਓਪਨ ਕਰਕੇ ਜ਼ਰੂਰ ਦਿਖਾਵਾਂਗੇ। ਟੋਟਲੀ ਹੈਂਡ ਦਾ ਆਰਟੀਕਲ ਰਹੂਗਾ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਹਾ ਸੂਟ ਜਿਹੜਾ ਬਣ ਕੇ ਰੈਡੀ ਹੋਇਆ ਹੈ। ਹੈਂਡ ਦਾ ਆਰਟੀਕਲ ਰਹੂਗਾ। ਬਹੁਤ ਹੀ ਨੀਟ ਐਂਡ ਕਲੀਨ ਜਿਹਾ ਕੰਮ ਹੋਇਆ ਹੋਇਆ ਹੈਗਾ। ਸਟਿਚਿੰਗ ਵੀ ਬਹੁਤ ਸੋਹਣੀ ਹੋਈ ਹੋਈ ਆ। ਜਿਹੜੀ ਅਸੀਂ ਜਿੱਪ ਵਗੈਰਾ ਲਗਾਉਂਦੇ ਆ, ਸਾਰੀਆਂ ਅੰਡਰਗਰਾਉਂਡ ਹੀ ਲਗਾਈਆਂ ਹੁੰਦੀਆਂ ਨੇ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਵੀ ਪਤਾ ਨਹੀਂ ਲੱਗਦਾ ਵੀ ਜਿੱਪ ਲਗਾਈ ਹੋਈ ਆ। ਇਸ ਸਾਈਡ ਤੋਂ ਚੈੱਕ ਕਰਵਾਉਣੀ ਹੈ ਜੀ। ਬਿਲਕੁਲ ਵੀ ਪਤਾ ਨਹੀਂ ਲੱਗਦਾ ਵੀ ਜਿੱਪ ਲਗਾਈ ਹੋਈ ਆ। ਵਰਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਹਾ ਵਰਕ ਹੋਇਆ ਹੋਇਆ। ਬਾਟਮ ਜਿਹੜੀ ਇਹਦੀ ਰਹੂਗੀ, ਪਲੇਨ ਰਹੂਗੀ ਜੀ। ਇਹ ਵਾਲੀ ਬਾਟਮ ਆ ਗਈ। ਦੁਪੱਟੇ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਲੈਸਿਸ ਵਗੈਰਾ ਲਗਾ ਕੇ ਜਿਹੜੀ ਫਿਨਿਸ਼ਿੰਗ ਦਿੱਤੀ ਹੋਈ ਹੈ। ਇਹ ਵੀ ਸੂਟ ਸਾਡਾ ਬਹੁਤ ਹੀ ਪਿਆਰਾ ਜਿਹਾ ਰੈਡੀ ਹੋ ਕੇ ਜਾ ਰਿਹਾ। ਅਗਰ ਕੋਈ ਮੇਰੀ ਭੈਣ ਸਟਿਚ ਕਰਵਾ ਕੇ ਲੈਣਾ ਚਾਹੁੰਦੇ ਨੇ, ਸਟਿਚ ਕਰਵਾ ਕੇ ਵੀ ਲੈ ਸਕਦੇ ਹੋ। ਅਗਰ ਤੁਸੀਂ ਵਿਦਆਊਟ ਸਟਿਚਿੰਗ ਲੈਣਾ ਚਾਹੁੰਦੇ ਹੋ, ਕੋਈ ਵੀ ਸੂਟ ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਪ੍ਰਾਈਸ ਮੈਂ ਵੀਡੀਓ ਪ੍ਰਾਈਸ ਮੈਂ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਤਾ ਜੀ। ਬਾਕੀ ਇਹ ਵਾਲਾ ਸਾਰਾ ਕੰਮ ਨਾ ਜਿਹੜਾ ਹੋਇਆ ਹੋਇਆ ਹੈਗਾ ਪ੍ਰੋਪਰ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਹਾ ਜਿਹੜਾ ਹੈਂਡ ਦੇ ਨਾਲ ਵਰਕ ਕੀਤਾ ਹੋਇਆ। ਲਓ ਜੀ, ਕਈ ਭੈਣਾਂ ਦੀ ਨਾ enquiry ਆਉਂਦੀ ਹੁੰਦੀ ਹੈ, ਸਾਨੂੰ ਮੈਸੇਜ ਆਉਂਦੇ ਹੁੰਦੇ ਨੇ ਵੀ ਤੁਸੀਂ ਹੈਂਡ ਵਰਕ ਦਾ ਕੰਮ ਕਰਦੇ ਹੋਗੇ। ਹਾਂਜੀ, ਬਿਲਕੁਲ, ਅਸੀਂ ਹੈਂਡ ਵਰਕ ਦਾ ਕੰਮ ਕਰਦੇ ਹਾਂ। ਕਈ ਵਾਰ ਮੈਂ ਹੈਂਡ ਵਰਕ ਦੇ ਸੂਟਾਂ ਦੀ ਵੀਡੀਓ ਬਹੁਤ ਘੱਟ ਬਣਾਉਂਦੀ ਹਾਂ। ਮੈਨੂੰ ਇਸ ਚੀਜ਼ ਦਾ ਆਪਾਂ ਨੇ ਦੇਖੀ ਹੈ ਲਾਸਟ ਵੀਡੀਓ ਦੇ ਵਿੱਚ ਆਪਣੀਆਂ ਦੇ ਵਿੱਚ, ਕਿਉਂਕਿ ਮੈਂ ਜ਼ਿਆਦਾ ਵੀਡੀਓ ਜਿਹੜੀ ਬਣਾਉਣੀ ਆ ਉਹ ਮਸ਼ੀਨ ਵਰਕ ਦੀਆਂ ਬਣਾਉਣੀ ਆ। ਮਸ਼ੀਨ ਵਰਕ ਦੇ ਕੀ ਹੁੰਦਾ ਭੈਣੋ, ਕਿਉਂਕਿ ਮੇਰੇ ਕੋਲ ਮਸ਼ੀਨ ਤੇ ਜਦੀ ਸੂਟ ਉਤਰਦੇ ਹੁੰਦੇ ਆ ਜਾਂ ਉਹਦੀ ਵੀਡੀਓ ਬਣਾ ਲੈਂਦੇ। ਹੈਂਡ ਵਰਕ ਵਾਲੇ ਸੂਟ ਕਿਉਂਕਿ ਟਾਈਮ ਬਹੁਤ ਥੋੜਾ ਹੁੰਦਾ ਗਾ, ਇਹ ਜਿਹੜਾ ਹੁਣ ਸੀਜ਼ਨ ਚੱਲ ਰਿਹਾ ਹੈਗਾ, ਕਿਉਂਕਿ ਸੀਜ਼ਨ ਦੇ ਵਿੱਚ ਕਸਟਮਰਾਂ ਦੇ ਸੂਟ ਸਟਿਚ ਵੀ ਕਰਨੇ ਹੁੰਦੇ ਆ, ਹੈਂਡ ਵਰਕ ਕਰਕੇ ਉਹਨਾਂ ਨੂੰ ਟਾਈਮ ਤੇ ਦੇਣੇ ਵੀ ਹੁੰਦੇ ਆ। ਤਾਂ ਕਰਕੇ ਜਿਹੜਾ ਸਾਨੂੰ ਵੀਡੀਓ ਬਣਾਉਣ ਦਾ ਕਈ ਵਾਰ ਟਾਈਮ ਨਹੀਂ ਲੱਗਦਾ। ਇਹ ਵੀ ਮੇਰੀ ਭੈਣ ਦਾ ਸੂਟ ਅਸੀਂ ਸਟਿਚ ਕਰਕੇ ਕੱਲ ਭੇਜਣਾ ਸੀਗਾ ਤੇ ਉਹ ਜਿਨ੍ਹਾਂ ਨੇ ਸੂਟ ਲੈ ਕੇ ਜਾਣਾ ਸੀ, ਉਹ ਸੂਟ ਲੈਣ ਹਜੇ ਤੱਕ ਪਹੁੰਚੇ ਨਹੀਂ। ਉਹ ਕਹਿੰਦੇ ਵੀ ਅਸੀਂ ਬਾਹਰ ਗਏ ਹੋਏ ਹਾਂ, ਮਸਤੂਆਣੇ ਦੇ ਮੇਲਾ ਜਿਹੜਾ ਲੱਗਿਆ ਮਸਤੂਆਣਾ ਸਾਹਿਬ ਦਾ ਜੀ, ਉੱਥੇ ਗਏ ਹੋਏ ਸੀ ਉਹਨਾਂ ਨੇ। ਤਾਂ ਕਰਕੇ ਇਹ ਸੂਟ ਜੇ ਆਪਾਂ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ। ਇਹ ਸੂਟ ਅੱਜ ਆਪਣੇ ਕੋਲ ਜਿਹੜਾ ਪਿਆ ਸੀ, ਉਹ ਅੱਜ ਸ਼ਾਮ ਤੱਕ ਜਿਹੜਾ ਲੈ ਕੇ ਜਾਣਗੇ ਜੀ। ਬਾਕੀ ਤੁਸੀਂ ਸਾਡੇ ਕੋਲ ਕੋਈ ਵੀ ਕਲਰ ਕੰਟਰਾਸਟ ਦੇ ਉੱਪਰ, ਕੋਈ ਵੀ ਕੰਬੀਨੇਸ਼ਨ ਦੇ ਉੱਪਰ ਸਾਡੇ ਕੋਲੋਂ ਜਿਹੜਾ ਕਸਟਮਾਈਜ਼ ਕਰਵਾ ਸਕਦੇ ਹੋ, ਕਿਉਂਕਿ ਸਾਰੇ ਸੂਟ ਅਸੀਂ ਆਪ ਖੁਦ ਹੀ ਰੈਡੀ ਕਰਦੇ ਹਾਂ ਜੀ। ਤੁਸੀਂ ਆਪਣਾ ਕੋਈ ਵੀ ਡਿਜ਼ਾਈਨ ਭੇਜ ਕੇ, ਚਾਹੇ ਉਹ ਸਟਿਚਿੰਗ ਦਾ ਡਿਜ਼ਾਈਨ ਹੋਵੇ ਜੀ, ਚਾਹੇ ਉਹ ਆਪਣਾ hand work, needle work, paint, ਜੋ ਵੀ ਹੈ, ਐਨੀਥਿੰਗ। ਤੇ ਇੱਕ ਚੀਜ਼ ਹੋਰ, ਆਪਾਂ ਨੇ ਡਿਜੀਟਲ ਪ੍ਰਿੰਟ ਦਾ ਵੀ ਕੰਮ ਸਟਾਰਟ ਕਰਤਾ ਸੀ, ਉਹਦੀ ਵੀ ਵੀਡੀਓ ਆਪਾਂ ਜਲਦੀ ਹੀ ਅਪਲੋਡ ਕਰਾਂਗੇ। ਕਈ ਮੇਰੀ ਭੈਣਾਂ ਦੇ ਕੁਐਸਚਨ ਰਹਿੰਦੇ ਹੁੰਦੇ ਨੇ ਵੀ ਉਹ ਕਿੰਨੇ ਕੁ ਦਾ ਸੂਟ ਰੈਡੀ ਹੋ ਜਾਂਦਾ ਸੀ। ਉਹ ਬਹੁਤ ਘੱਟ ਰੇਟ ਦੇ ਵਿੱਚ ਜਿਹੜਾ ਸੂਟ ਰੈਡੀ ਹੋ ਜਾਂਦਾ, 1000 ਕੁ ਰੁਪਏ ਦੇ ਵਿੱਚ ਵਿਦ ਸਟੱਫ ਤੁਸੀਂ ਆਪਣਾ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਸਟੱਫ ਨਾਰਮਲੀ ਕਾਟਨ ਵਗੈਰਾ, ਪਸ਼ਮੀਨਾ ਵਗੈਰਾ ਲਗਾ ਕੇ ਰੈਡੀ ਕਰਵਾ ਸਕਦੇ ਹੋ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਸੀ। ਮਿਲਦੇ ਹਾਂ ਕੱਲ ਕਿਸੇ ਨਵੇਂ ਆਰਟੀਕਲ ਦੇ ਨਾਲ, ਕਿਸੇ ਨਵੇਂ ਡਿਜ਼ਾਈਨ ਦੇ ਨਾਲ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ, ਐਂਡ ਸ਼ੇਅਰ ਕਰਕੇ ਮੇਰੀ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਉਣਾ ਜਿਹੜੇ ਕਿ ਆਪਣਾ ਘਰ ਤੋਂ ਬੈਠ ਕੇ ਆਨਲਾਈਨ ਕੰਮ ਸਟਾਰਟ ਕਰਨਾ ਚਾਹੁੰਦੇ ਨੇ ਜਾਂ ਆਪਣਾ ਘਰ ਬੈਠ ਕੇ ਆਨਲਾਈਨ ਸ਼ਾਪਿੰਗ ਕਰਨਾ ਚਾਹੁੰਦੀਆਂ ਨੇ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਸੀ। ਮਿਲਦੇ ਹਾਂ ਕੱਲ ਕਿਸੇ ਨਵੇਂ ਆਰਟੀਕਲ ਦੇ ਨਾਲ, ਕਿਸੇ ਨਵੇਂ ਡਿਜ਼ਾਈਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ। ਫੁੱਲ ਵੀਡੀਓ ਦੇਖਣ ਲਈ thank you ਜੀ।